ਸਤਿ ਸ਼੍ਰੀ ਅਕਾਲ ਜੀ, ਫੁਲਕਾਰੀ ਫੈਸ਼ਨ ਬੁਟੀਕ ਤੇ ਤੁਹਾਡਾ ਬਹੁਤ ਸਵਾਗਤ ਹੈ ਜੀ। ਅੱਜ ਵਾਲੇ ਸੂਟ ਇੰਨੇ ਜ਼ਿਆਦਾ ਸੋਹਣੇ, ਕਾਫੀ ਮੈਸੇਜ ਆ ਰਹੇ ਕਿ ਹੈਵੀ ਸੂਟ ਵੀ ਅਪਲੋਡ ਕਰਿਆ ਕਰੋ, ਕਿਉਂਕਿ ਸਭ ਨੇ ਆਪਣੀ ਆਪਣੀ ਚੋਇਸ ਨਾਲ ਸੂਟ ਲੈਣੇ ਹੁੰਦੇ ਆ। ਸੋ ਸੂਟ ਬਹੁਤ ਜ਼ਿਆਦਾ ਸੋਹਣੇ ਨੇ ਜਿਹੜੇ ਆਪਾਂ ਅੱਜ ਅਪਲੋਡ ਕੀਤੇ। ਇਹਨਾਂ ਦੇ ਵਿੱਚ ਐਕਸਟਰਾ ਕੋਈ ਕਲਰ ਨਹੀਂ ਹੈ, ਜੋ ਆਪਾਂ ਅਪਲੋਡ ਕਰ ਦਿੱਤਾ ਉਹੀ ਕਲਰ ਹੋਣਗੇ। ਔਰ ਹਾਂ, ਤੁਸੀਂ ਕਸਟਮਾਈਜ਼ ਜ਼ਰੂਰ ਕਰ ਸਕਦੇ, ਬਟ ਜਿਨ੍ਹਾਂ ਦੇ ਵਿੱਚ ਪ੍ਰਿੰਟਿੰਗ ਕੀਤੀ ਹੋਈ ਜਾਂ ਪੇਂਟ ਕੀਤਾ ਹੋਇਆ, ਉਹ ਕਸਟਮਾਈਜ਼ ਨਹੀਂ ਹੋਣਗੇ। ਜੋ ਵੀ ਤੁਸੀਂ ਦੇਖ ਰਹੇ ਹੋ ਬਣੇ ਹੋਏ ਸੂਟ ਨੇ, ਸੇਮ ਹੀ ਸੂਟ ਤੁਸੀਂ ਲੈ ਸਕਦੇ ਹੋ। ਪ੍ਰਾਈਸ ਇਹਨਾਂ ਦੇ ਜਿਹੜੇ ਹੋਣਗੇ ਅਪ ਹੋਣਗੇ ਜੀ। ਇਹ ਪੰਜ ਤੋਂ ਛੇ ਹਜ਼ਾਰ ਦੇ ਵਿੱਚ ਸੂਟ ਹੈਗੇ ਨੇ ਔਰ ਇਹਨਾਂ ਤੇ ਹੈਂਡ ਵਰਕ ਦਾ ਕੰਮ ਕੀਤਾ ਗਿਆ ਹੈ, ਕਿਉਂਕਿ ਸੂਟ ਬਹੁਤ ਜ਼ਿਆਦਾ ਸੋਹਣੇ ਨੇ, ਸਟੱਫ ਵੀ ਬਹੁਤ ਵਧੀਆ ਨੇ, ਸਾਰਿਆਂ ਦੇ ਉੱਪਰ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਵਾ, ਫੁੱਲ ਪਾਰਟੀ ਵੇਅਰ ਸੂਟਸ ਨੇ। ਸੋ ਤੁਸੀਂ ਇਹਨਾਂ ਨੂੰ ਲੈਣ ਵਾਸਤੇ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਪੀਸ ਕਾਫੀ ਜ਼ਿਆਦਾ ਰੈਡੀ ਕੀਤੇ ਹੋਏ ਨੇ, ਤੁਸੀਂ ਜਿੰਨੇ ਮਰਜ਼ੀ ਕੁਆਂਟੀਟੀ ਵਿੱਚ ਲੈ ਸਕਦੇ ਹੋ, ਬਟ ਕਲਰ ਡਿਜ਼ਾਈਨ ਇਸ ਤੋਂ ਬਾਅਦ ਤੁਸੀਂ ਚੇਂਜ ਨਹੀਂ ਕਰ ਸਕਦੇ। ਜੋ ਵੀ ਤੁਹਾਨੂੰ ਦਿਖਾਇਆ ਗਿਆ, ਸੇਮ ਉਸੇ ਕਲਰ ਦੇ ਵਿੱਚ ਹੀ ਲੈਣਾ। ਸੋ ਇਹ ਖੀਨ ਖਾਬ ਦੇ ਸੂਟ ਨੇ ਜੋ ਬਹੁਤ ਸੋਹਣੇ।